Jalandhar ਦੇ ਵਿੱਚ ਉੱਨੀ ਲੱਖ ਰੁਪਏ ਦੀ ਲੁੱਟ ਹੋਈ ਆ। ਪਤੀ ਪਤਨੀ ਤੋਂ ਬੈਗ ਖੋਹ ਕੇ ਫਰਾਰ ਹੋ ਗਏ ਨੇ ਲੁਟੇਰੇ। ਬਾਈਕ ਸਵਾਰ ਦੋ ਬਦਮਾਸ਼ਾਂ ਨੇ ਲੁੱਟ ਕੀਤੀ ਹੈ। Jalandhar ਦੇ ਅਰਬਨ ਅਸਟੇਟ ਦੋ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪਤੀ ਪਤਨੀ ਜਾ ਰਹੇ ਸੀ, ਉਹਨਾਂ ਤੋਂ ਬੈਗ ਖੋਹ ਕੇ ਲੁਟੇਰੇ ਫਰਾਰ ਹੋਏ ਨੇ। ਉੱਨੀ ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਬਾਈਕ ਸਵਾਰ ਦੋ ਲੁਟੇਰਿਆਂ ਨੇ ਇਹ ਲੁੱਟ ਕੀਤੀ ਹੈ। Jalandhar ਦੇ ਅਰਬਨ ਅਸਟੇਟ ਫੇਜ਼ ਦੋ ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ। ਮਹਿਲਾ ਦੇ ਹੱਥ 'ਚ ਕੋਈ ਨੁਕੀਲੀ ਚੀਜ਼ ਵੀ ਮਾਰੀ ਹੈ। ਇਸ ਘਟਨਾ ਨੂੰ ਉਸ ਵੇਲੇ ਅੰਜਾਮ ਦਿੱਤਾ ਗਿਆ ਜਦੋਂ H D F C bank ਦੇ ਬਾਹਰ ਪਤੀ ਪਤਨੀ ਉੱਨੀ ਲੱਖ ਰੁਪਏ ਤੋਂ ਵੱਧ ਦਾ ਕੈਸ਼ ਬੈਗ ਦੇ ਵਿੱਚ ਲੈ ਕੇ ਆਏ ਸੀ। ਮਹਿਲਾ ਨੇ ਬੈਗ ਹੱਥ ਵਿੱਚ ਫੜਿਆ ਹੋਇਆ ਸੀ ਤੇ ਉਸ ਦਾ ਪਤੀ ਕਾਰ ਪਾਰਕ ਕਰ ਰਿਹਾ ਸੀ। ਇਸੇ ਵਿਚਾਲੇ ਬਾਈਕ ਸਵਾਰ ਬਦਮਾਸ਼ ਉਸ ਦੇ ਹੱਥ ਦੇ ਵਿੱਚ ਨੁਕੀਲੀ ਚੀਜ਼ ਮਾਰ ਕੇ ਬੈਗ ਖੋਹ ਕੇ ਫਰਾਰ ਹੋ ਗਏ। ਵੱਡੀ ਵਾਰਦਾਤ ਵਾਪਰੀ ਹੈ Jalandhar ਦੇ ਵਿੱਚ। ਦਿਨ ਦਿਹਾੜੇ ਉੱਨੀ ਲੱਖ ਰੁਪਏ ਦੀ ਲੁੱਟ ਹੋਈ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। H D F C bank ਦੇ ਬਾਹਰ ਇਹ ਵਾਰਦਾਤ ਹੋਈ ਹੈ ਜਦੋਂ ਇੱਕ ਕਪਲ ਪਤੀ ਪਤਨੀ ਬੈਂਕ ਦੇ ਵਿੱਚ ਕੈਸ਼ ਜਮ੍ਹਾਂ ਕਰਵਾਉਣ ਲਈ ਲੈ ਕੇ ਆਏ ਸੀ। ਉੱਨੀ ਲੱਖ ਰੁਪਏ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣ ਲਈ ਲੈ ਕੇ ਆਏ ਸੀ। ਬੈਗ ਦੇ ਵਿੱਚ ਕੈਸ਼ ਸੀ। ਦੱਸਿਆ ਜਾ ਰਿਹਾ ਹੈ ਕਿ ਔਰਤ ਬੈਗ ਤਾਂ ਇਸ ਦੌਰਾਨ ਬਦਮਾਸ਼ ਆਉਂਦੇ ਨੇ, ਲੁਟੇਰੇ ਆਉਂਦੇ ਨੇ ਤੇ ਬੈਗ ਖੋਹ ਕੇ ਫਰਾਰ ਹੋ ਜਾਂਦੇ ਨੇ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਹਰਸ਼ ਕੁਮਾਰ ਮੇਰੇ ਸਹਿਯੋਗੀ Jalandhar ਤੋਂ ਜੁੜੇ ਨੇ। ਹਰਸ਼, ਵੱਡੀ ਵਾਰਦਾਤ, ਦਿਨ ਦਿਹਾੜੇ ਉੱਨੀ ਲੱਖ ਦੀ ਲੁੱਟ, ਕੀ ਕੋਈ ਜਾਣਕਾਰੀ?
ਜੀ ਬਿਲਕੁਲ ਰਣਵੀਰ, ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਜਦੋਂ ਮੌਕੇ ਤੇ ਟੀਮਾਂ ਪਹੁੰਚੀਆਂ ਨੇ Jalandhar ਦੇ ਅਰਬਨ ਸਟੇਟ ਇਲਾਕੇ ਦੇ ਵਿੱਚ ਜਿਹੜਾ ਉਸ ਥਾਂ ਦੇ ਉੱਤੇ ਲੇਡੀਜ਼ ਜਿਹੜੀ ਆ ਬੈਂਕ ਦੇ ਵਿੱਚ ਜਿਹੜੀ ਆ ਬੈਲੈਂਸ ਜਿਹੜਾ ਕਢਵਾਉਣ ਦੇ ਲਈ ਆਪਣਾ ਆਈ ਹੋਈ ਸੀ। ਉਸਨੇ ਜਿਹੜੇ ਪੈਸੇ ਕਿਸੇ ਨੂੰ ਦੇਣੇ ਸੀਗੇ ਆਪਣੇ ਨਾਲ ਪਤੀ ਦੇ ਨਾਲ ਉਸ ਥਾਂ ਦੇ ਉੱਤੇ ਪਹੁੰਚੀ ਹੋਈ ਸੀ। ਉਸਦੇ ਵੱਲੋਂ ਜਦੋਂ ਬੈਂਕ ਚੋਂ ਪੈਸੇ ਕਢਵਾਏ ਗਏ, ਪੈਸੇ ਕਢਵਾ ਕੇ ਜਦੋਂ ਉਹ ਬਾਹਰ ਨਿਕਲਦੀ ਹੈ, ਗੱਡੀ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਉਸ ਦੌਰਾਨ ਦੱਸਦੀ ਕਿ ਲੁਟੇਰੇ ਜਿਹੜੇ ਆਉਂਦੇ ਨੇ ਉਹਨਾਂ ਦੇ ਕੋਲੋਂ ਜਿਹੜਾ ਬੈਗ ਜਿਹੜਾ ਉਹ ਖੋਹ ਕੇ ਜਿਹੜਾ ਉਸ ਥਾਂ ਦੇ ਉੱਤੋਂ ਉਹ ਫਰਾਰ ਹੋ ਜਾਂਦੇ ਨੇ। ਮੌਕੇ ਤੇ ਜਿਹੜੀ ਲੇਡੀਜ਼ ਤੇ ਉਹਦੇ ਉਹਦੇ ਹਸਬੈਂਡ ਹੁੰਦੇ ਨੇ, ਉਹਨਾਂ ਦੇ ਵੱਲੋਂ ਜਿਹੜੀ ਨਾਲ ਦੀ ਨਾਲ ਪੁਲਿਸ ਨੂੰ ਜਿਹੜੀ ਸੂਚਨਾ ਦਿੱਤੀ ਜਾਂਦੀ ਹੈ। ਮੌਕੇ ਤੇ ਜਦੋਂ ਪੁਲਿਸ ਪਹੁੰਚਦੀ ਹੈ, ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਫਿਲਹਾਲ ਜਿਹੜੀ ਹੈ ਪੁਲਿਸ ਹੁਣ ਤੱਕ ਜਿਹੜੇ ਉਹ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਣ ਦੇ ਵਿੱਚ ਜੁਟੀ ਹੋਈ ਹੈ ਕਿ ਪਤਾ ਲੱਗ ਸਕੇ ਜਿਹੜੇ ਇਹ ਲੁਟੇਰੇ ਸੀ ਕਿੱਧਰੋਂ ਆਏ ਸੀ, ਕਿਹੜੇ ਰੂਟ ਤੋਂ ਕਿੱਧਰ ਭੱਜੇ ਨੇ।
ਜੀ ਪੀੜਤ ਧਿਰ ਨੇ ਹਰਸ਼ ਕੁਝ ਦੱਸਿਆ ਹੈ ਕਿ ਕੀ ਕੋਈ ਉਹਨਾਂ ਦਾ ਪਿੱਛਾ ਕਰ ਰਿਹਾ ਸੀ ਜਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਬੈਗ ਦੇ ਵਿੱਚ ਕੈਸ਼ ਹੈ? ਕਿਵੇਂ ਇਹ ਸਾਰੀ ਲੁੱਟ ਦੀ ਘਟਨਾ ਹੋਈ? ਉੱਥੇ ਸੀਸੀਟੀਵੀ ਵੀ ਜ਼ਰੂਰ ਹੋਏਗਾ, ਬੈਂਕ ਦੇ ਬਾਹਰ ਅਕਸਰ ਸੀਸੀਟੀਵੀ ਲੱਗੇ ਹੁੰਦੇ ਨੇ। ਤੇ ਇਹ ਪਤੀ ਪਤਨੀ ਕਿੱਥੋਂ ਦੇ ਰਹਿਣ ਵਾਲੇ ਨੇ? ਕੀ ਪੁਲਿਸ ਕੋਲ ਸ਼ਿਕਾਇਤ ਇਹਨਾਂ ਦੇ ਵੱਲੋਂ ਦਰਜ ਕਰਵਾਈ ਗਈ ਹੈ?
ਜੀ ਬਿਲਕੁਲ, ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਕਿਸੇ ਦੇ ਪੈਸੇ ਦੇਣੇ ਸੀਗੇ ਤੇ ਇਹ ਪੈਸੇ ਜਦੋਂ ਬੈਂਕ ਦੇ ਵਿੱਚੋਂ ਕਢਵਾ ਕੇ ਨਿਕਲਦੇ ਨੇ, ਗੱਡੀ ਪਾਰਕ ਕੀਤੀ ਹੁੰਦੀ ਹੈ, ਗੱਡੀ ਦੇ ਵਿੱਚ ਜਦੋਂ ਬੈਠਣ ਦੀ ਕੋਸ਼ਿਸ਼ ਕਰਦੇ ਨੇ ਉਸ ਦੌਰਾਨ ਇਹ ਲੁਟੇਰੇ ਆਉਂਦੇ ਨੇ, ਉਹਨਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤੀ ਜਾਂਦੀ ਹੈ।
ਜੀ ਜੀ
ਜੇ ਦੱਸਦੀ ਕਿ ਪਰਿਵਾਰ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਆਰਟੀਫਿਸ਼ੀਅਲ ਜੁਐਲਰੀ ਦੀ ਦੁਕਾਨ ਹੈ ਫੁੱਟਬਾਲ ਚੌਂਕ ਦੇ ਕੋਲ ਦੱਸਿਆ ਜਾ
ਹੂੰ ਤਾਂ ਇਹ ਪੈਸੇ ਕਢਵਾਏ ਗਏ ਸੀ, ਨਾ ਕਿ ਜਮ੍ਹਾਂ ਕਰਵਾਉਣ ਲਈ ਲੈ ਕੇ ਆਏ ਸੀ। ਥੋੜਾ ਜਿਹਾ ਕਲੀਅਰ ਕਰ ਦਿਓ ਕਿ ਪੈਸੇ ਬੈਂਕ ਦੇ ਵਿੱਚੋਂ ਕਢਵਾਏ ਗਏ ਸੀ।
ਹਾਂਜੀ, ਇਹ ਦੱਸਿਆ ਗਿਆ ਬੈਗ ਕਢਵਾਈ ਗਿਆ, ਕਢਵਾ ਕੇ ਲੈ ਕੇ ਆਏ
ਠੀਕ ਹੈ, ਕਢਵਾ ਕੇ ਬਾਹਰ ਨਿਕਲੇ ਨੇ ਤਾਂ ਉਸ ਵੇਲੇ ਲੁੱਟ ਦੀ ਵਾਰਦਾਤ ਵਾਪਰੀ।
ਜੀ।
ਬਹੁਤ ਸ਼ੁਕਰੀਆ ਹਰਸ਼, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। Jalandhar 'ਚ ਉੱਨੀ ਲੱਖ ਰੁਪਏ ਦੀ ਲੁੱਟ ਹੋਈ ਹੈ। ਥੋੜਾ ਕਲੀਅਰ ਕਰ ਦਈਏ ਇੱਕ ਵਾਰ ਫੇਰ ਕਿ ਇਹ ਪਤੀ ਪਤਨੀ ਸੀ, ਬੈਂਕ ਦੇ ਵਿੱਚੋਂ ਕੈਸ਼ ਕਢਵਾ ਕੇ ਬਾਹਰ ਆ ਰਹੇ ਸੀ। ਜਿਹੜੀ ਔਰਤ ਹੈ ਉਸ ਦੇ ਹੱਥ ਦੇ ਵਿੱਚ ਪੈਸਿਆਂ ਵਾਲਾ ਬੈਗ ਫੜਿਆ ਹੋਇਆ ਸੀ। ਉੱਨੀ ਲੱਖ ਰੁਪਏ ਇਹਨਾਂ ਨੇ ਕੈਸ਼ ਕਢਵਾਇਆ ਸੀ ਤੇ ਜਦੋਂ ਹੀ ਇਹ ਆਪਣੀ ਗੱਡੀ ਦੇ ਵਿੱਚ ਬੈਠਣ ਲੱਗਦੇ ਨੇ ਤਾਂ ਉਦੋਂ ਹੀ ਲੁਟੇਰੇ ਆਉਂਦੇ ਨੇ, ਹੱਥ ਦੇ ਵਿੱਚ ਕੋਈ ਨੁਕੀਲੀ ਚੀਜ਼ ਨਾਲ ਵਾਰ ਕਰਦੇ ਨੇ ਤੇ ਔਰਤ ਦੇ ਹੱਥ ਦੇ ਵਿੱਚੋਂ ਪੈਸਿਆਂ ਨਾਲ ਭਰਿਆ ਬੈਗ ਖੋਹ ਕੇ ਫਰਾਰ ਹੋ ਜਾਂਦੇ ਨੇ। ਉੱਨੀ ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਲੁਟੇਰਿਆਂ ਦੀ ਗਿਣਤੀ ਦੋ ਦੱਸੀ ਜਾ ਰਹੀ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮਾਮਲਾ ਜੀ, ਇੱਕ ਲੇਡੀ ਸੀ ਪ੍ਰਿਆ ਨਾਮ ਦੀ, ਤੇ ਉਹ ਆਪਣੇ ਬੈਂਕ ਚੋਂ ਪੈਸੇ ਕਢਾ ਕੇ ਇੱਥੇ ਕਿਸੇ ਨੂੰ ਉਹਨੇ ਦੇਣੇ ਸੀ। ਉਹ ਦੇਣ ਵਾਸਤੇ ਫੇਸ ਟੂ the market 'ਚ ਆਈ ਸੀ। ਜਦੋਂ ਹੀ ਉਹ ਅਜੇ ਉਹਦਾ ਹਸਬੈਂਡ ਅੰਦਰ ਸੀ, ਜਦੋਂ ਉਹ ਬੈਗ ਲੈ ਕੇ ਬਾਹਰ ਆਈ ਤੇ ਦੋ ਮੋਟਰਸਾਈਕਲ ਤੇ ਨੌਜਵਾਨ ਸੀ, ਉਹਨਾਂ ਚੋਂ ਇੱਕ ਨੇ ਇਹਦਾ ਬੈਗ ਖੋਇਆ ਤੇ ਬੈਗ ਖੋਹ ਕੇ ਭੱਜ ਗਿਆ। ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਉਹ ਉੱਥੋਂ ਪੈਸੇ ਉਹਦੇ 'ਚ ਉੱਨੀ ਲੱਖ ਰੁਪਏ ਸੀ।
ਤੇ ਸਰ, ਇਹ ਕਿਹੜੀ ਜਗ੍ਹਾ ਇਹਨਾਂ ਨੇ ਕਿਸ ਕੰਮ ਲਈ ਦੇਣਾ ਸੀ ਇੱਥੇ?
ਇੱਕ ਉਹਨਾਂ ਦੇ ਰਿਲੇਟਿਵ ਸੀ ਕਿ ਉਹ ਦੋਸਤ ਸੀ, ਕਹਿ ਰਿਹਾ ਸੀ ਉਹਨਾਂ ਕੋਲ ਪੈਸੇ ਲਏ ਸੀ ਤੇ ਉਹਨੂੰ ਅਸੀਂ ਅ, ਪੈਸੇ ਵਾਪਸ ਕਰਨ ਆਏ ਸੀ।
ਅੱਛਾ ਜੀ। ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਹੈ ਜੀ?
ਫਿਲਹਾਲ ਚੈੱਕ ਕਰ ਰਹੇ ਹਾਂ ਇਸ ਦਾ। ਹਾਂਜੀ ਹਾਂਜੀ।
ਕਿੰਨੀ ਪੇਮੈਂਟ ਸੀ ਹੈਗੀ?
ਉੱਨੀ ਲੱਖ ਦਸ ਹਜ਼ਾਰ ਰੁਪਏ।
ਕੋਈ ਅ, ਪਹਿਲੇ ਹੀ ਪਿੱਛੇ ਲੱਗੇ ਸੀ ਜਾਂ ਇੱਥੇ ਹੀ ਪਹਿਲੇ ਰੈਕੀ ਕਰ ਰਹੇ ਸੀ?
ਨਹੀਂ, ਉਹ ਵੈਰੀਫਾਈ ਕਰ ਰਹੇ ਹਾਂ ਜਿੱਥੋਂ ਇਹ ਫੁੱਟਬਾਲ ਚੌਂਕ ਤੋਂ ਲੈ।